ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਚਿਤੈ ਅੰਦਰਿ ਸਭੁ ਕੋ ਵੇਖਿ ਨਦਰੀ ਹੇਠਿ ਚਲਾਇਦਾ। ਆਪੇ ਦੇ ਵਡਿਆਈਆ, ਆਪੇ ਹੀ ਕਰਮ ਕਰਾਇਦਾ। ਵੱਡਹੁ ਵੱਡਾ ਵੱਡ ਮੇਦਨੀ, ਸਿਰੇ ਸਿਰ ਧੰਦੈ ਲਾਇਦਾ। ਨਦਰ ਉਪੱਠੀ ਜੇ ਕਰੇ, ਸੁਲਤਾਨਾ ਘਾਹੁ ਕਰਾਇਦਾ। ਦਰ ਮੰਗਨ ਭਿਖ ਨਾ ਪਾਇਦਾ। ਨਦਰ ਉਪੱਠੀ ਜੇ ਕਰੇ, ਸੁਲਤਾਨਾ ਘਾਹੁ ਕਰਾਇਦਾ। ਦਰ ਮੰਗਨ ਭਿਖ ਨ ਪਾਇਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਰਹਿਮਤਾਂ ਦੇ ਮਾਲਕ, ਦੀਨ ਦੁਨੀਆ ਦੇ ਵਾਲੀ, ਅਕਾਲ ਪੁਰਖ ਦੇ ਸਰਗੁਣ ਸਰੂਪ, ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਸਜ ਬੈਠ ਹਾਜ਼ਰੀਆਂ ਲਵਾ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ।
ਸਤਿਗੁਰੂ ਸਾਹਿਬ ਜੀਆਂ ਦੀ ਰਹਿਮਤ, ਕਿਰਪਾ, ਦਇਆ ਦਾ ਸਦਕਾ ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਜੇ ਹੋਏ ਹਨ। ਤੋ ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਕਿ ਪਿਛਲੇ ਸਮੇਂ ਤੋਂ ਚੱਲਦੀ ਆ ਰਹੀ ਹੈ, ਸ੍ਰੀ ਗੁਰੂ ਜੀ ਦੀ ਕਿਰਪਾ ਦੇ ਨਾਲ ਜੋ 16ਵੀਂ ਪੌੜੀ ਹੈ, ਉਹਦੇ ਨਾਲ ਜੋ ਦੋ ਸ਼ਲੋਕ ਆਏ ਨੇ, ਉੱਥੋਂ ਤੱਕ ਦੀ ਵਿਚਾਰ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਦੇ ਨਾਲ ਕਰਵਾਈ। ਆਓ, ਆਪ ਸੰਗਤ ਨੇ ਪੌੜੀ ਦਾ ਪਾਠ ਸਰਵਣ ਕੀਤਾ। ਸਤਿਗੁਰੂ ਸਾਹਿਬ ਜੀ ਇਸ ਪੌੜੀ ਦੇ ਵਿੱਚ ਕੀ ਬਖਸ਼ਿਸ਼ਾਂ ਕਰਦੇ ਨੇ, ਆਓ ਇਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਚਿਤੈ ਅੰਦਰਿ ਸਭੁ ਕੋ। ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੋਈ ਇਹ ਜੋ ਪਾਵਨ ਪੌੜੀ ਹੈ, 472 ਅੰਗ ਉੱਪਰ ਸੁਭਾਇਮਾਨ ਹੈ, ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਪਿਛਲੇ ਸ਼ਲੋਕਾਂ ਦੇ ਅੰਦਰ ਕਿਰਪਾ ਦੇ ਨਾਲ ਦੱਸਿਆ ਕਿ ਜਿਸ ਪ੍ਰਕਾਰ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਉਸ ਖੱਤਰੀ ਨੂੰ ਉਪਦੇਸ਼ ਦਿੱਤਾ, ਜਿਨੇ ਉਸ ਬ੍ਰਾਹਮਣ ਤੇ ਗਊ ਨੂੰ ਪੁਲ ਪਾਰ ਕਰਾਉਣ ਦੇ ਲਈ ਟੈਕਸ ਮੰਗਿਆ ਸੀ। ਤੋ ਸਤਿਗੁਰੂ ਸਾਹਿਬ ਜੀਆਂ ਨੇ ਸਮੇਂ ਦੀ ਹਾਲਤ ਵੀ ਬਿਆਨ ਕੀਤੀ ਕਿ ਇਸ ਸਮੇਂ ਉਸ ਪ੍ਰਕਾਰ ਇਸ ਸਮੇਂ ਜਿਹੜਾ ਮਨੁੱਖ ਵਰਤਾਰਾ ਵਰਤ ਰਹੇ ਸਨ ਕਿ ਸਰਕਾਰ ਦੇ ਚਾਪਲੂਸ, ਉਸ ਸਮੇਂ ਦੀ ਹਕੂਮਤ ਦੇ ਜਿਹੜੇ ਚਾਪਲੂਸ ਬਣੇ ਹੋਏ ਸਨ, ਉਹਨਾਂ ਦੇ ਸਾਹਮਣੇ ਉਹਨਾਂ ਦੇ ਵਿਖਾਵੇ ਦੇ ਲਈ ਉਹਨਾਂ ਨੇ ਨਮਾਜ਼ਾਂ ਪੜ੍ਹਨੀਆਂ, ਬੱਕਰੇ ਖਾਣੇ, ਪਰ ਲੁਕ ਕੇ ਵੇਦ ਪੁਰਾਣ ਜਿਹੜੇ ਪਾਠ ਪੁਰਾਣ ਨੇ ਉਹਨਾਂ ਨੂੰ ਵੀ ਵਿਚਾਰਨਾ ਅਤੇ ਇਸ ਦੇ ਨਾਲ ਨਾਲ ਉਹਨਾਂ ਨੇ ਪੰਡਤਾਂ ਨੂੰ ਵੀ ਸੱਦਣਾ ਤੇ ਹੋਰ ਜਿਹੜੇ ਸਨਾਤਨ ਮਤ ਵਾਲੇ ਨੇ ਕਰਮ ਉਹ ਵੀ ਕਰਨੇ। ਪਰ ਉਹ ਸਮੇਂ ਦੀ ਹਕੂਮਤ ਨੂੰ ਖੁਸ਼ ਕਰਨ ਦੇ ਲਈ ਉਹਨਾਂ ਨੇ ਨਮਾਜ਼ਾਂ ਵੀ ਪੜ੍ਹਨੀਆਂ, ਬੱਕਰੇ ਵੀ ਰਿੰਨ੍ਹ ਕੇ ਖਾਣੇ ਅਤੇ ਜਿਹੜੇ ਉਹਨਾਂ ਦੇ ਕਾਰਜ ਸਨ ਉਹ ਵੀ ਕਰਦੇ ਹੁੰਦੇ ਸਨ। ਇਸ ਪ੍ਰਕਾਰ ਇਹ ਮਲੇਛਾਂ ਦਾ ਭੋਜਨ ਖਾਣ ਲੱਗ ਪਏ ਸਨ। ਇਹਨਾਂ ਦਾ ਜੀਵਨ ਵੀ ਭ੍ਰਿਸ਼ਟ ਹੋ ਗਿਆ, ਪਰ ਵਿਖਾਵੇ ਦੇ ਲਈ ਲੋਕਾਂ ਨੂੰ ਇਸ ਪ੍ਰਕਾਰ ਕਹਿੰਦੇ ਕਿ ਸਾਡੇ ਚੌਂਕੇ ਤੇ ਉੱਪਰ ਕਿਸੇ ਨੇ ਨਹੀਂ ਆਉਣਾ। ਤੋ ਇਸ ਪ੍ਰਕਾਰ ਐਸੀ ਸਮੇਂ ਦੀ ਹਾਲਤ ਬਣੀ ਹੋਈ ਸੀ ਕਿ ਜਿਹੜਾ ਵੀ ਵੇਖਦਾ ਸੀ, ਤੋ ਸਤਿਗੁਰੂ ਸਾਹਿਬ ਜੀਆਂ ਨੇ ਉਹਨਾਂ ਦੇ ਪ੍ਰਤੀ ਉਪਦੇਸ਼ ਦਿੱਤਾ। ਸਤਿਗੁਰੂ ਸਾਹਿਬ ਜੀਆਂ ਨੇ ਦੱਸਿਆ ਕਿ ਮਨ ਤੇ ਇਹਨਾਂ ਦਾ ਜੂਠਾ ਏ, ਮਨ ਸੁੱਚਾ ਨਹੀਂ ਹੋਇਆ, ਪਰ ਚੂਲੀਆਂ ਭਰਦੇ ਨੇ, ਚੂਲੀਆਂ ਭਰਨ ਨਾਲ ਕਹਿੰਦੇ ਨੇ ਕਿ ਇਹ ਮਨ ਪਵਿੱਤਰ ਹੋ ਜਾਂਦਾ ਏ। ਤੋ ਸਤਿਗੁਰੂ ਸਾਹਿਬ ਜੀਆਂ ਨੂੰ ਬੇਨਤੀ ਕੀਤੀ ਉਹ ਸਿੱਖ ਨੇ ਕਿ ਇਸ ਸੰਸਾਰ ਤੇ ਕਿਸ ਪ੍ਰਕਾਰ ਪਾਰ ਉਤਾਰਾ ਹੋ ਸਕਦਾ ਏ। ਕੱਲ੍ਹ ਵੀ ਬੇਨਤੀ ਕੀਤੀ ਸੀ ਗੁਰਦੇਵ ਪਿਤਾ ਪਾਤਸ਼ਾਹ ਜੀ ਕਿਰਪਾ ਕਰਕੇ ਦੱਸ ਦੇ ਕਿ ਇਸ ਸੰਸਾਰ ਤੇ ਦੋ ਚੀਜ਼ਾਂ ਵਾਪਰ ਰਹੀਆਂ ਨੇ, ਇੱਕ ਝੂਠ ਤੇ ਇੱਕ ਜੂਠ। ਇਹ ਦੋਨੇ ਚੀਜ਼ਾਂ ਨੇ ਹੀ ਮਨੁੱਖ ਦੇ ਜੀਵਨ ਨੂੰ ਖਰਾਬ ਕੀਤਾ ਹੈ। ਝੂਠ ਵੀ ਵੱਧਦਾ ਜਾ ਰਿਹਾ ਏ ਤੇ ਜੂਠ ਵੀ ਵੱਧਦੀ ਜਾ ਰਹੀ ਹੈ, ਸੁਚਮਤਾ ਨਹੀਂ ਰਹਿ ਗਈ। ਤੇ ਮਨੁੱਖ ਦਾ ਪਾਰ ਉਤਾਰਾ ਕਿਸ ਪ੍ਰਕਾਰ ਹੋਵੇਗਾ? ਉਹ ਗੁਰਦੇਵ ਪਿਤਾ ਦੱਸਦੇ ਕਿ ਜੇ ਮਨੁੱਖ ਦੇ ਜੀਵਨ ਦੇ ਅੰਦਰ ਸੱਚ ਤੇ ਸੁੱਚ ਆ ਜਾਵੇ ਤੇ ਉਹ ਮਨੁੱਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਵੇ ਤੇ ਇਹ ਸੱਚ ਤੇ ਸੁੱਚ ਆ ਜਾਵੇਗੀ, ਸੁਚਮਤਾ ਆ ਜਾਵੇਗੀ, ਝੂਠ ਨੂੰ ਛੱਡਿਆ ਜਾਵੇਗਾ ਅਤੇ ਸੱਚ ਆ ਜਾਵੇਗਾ। ਮਨੁੱਖ ਸੱਚ ਦਾ ਧਾਰਨੀ ਹੋ ਜਾਵੇਗਾ। ਜਦੋਂ ਸੱਚ ਦਾ ਧਾਰਨੀ ਹੋ ਗਿਆ, ਮਨ ਵੀ ਸੱਚਾ ਹੋ ਜਾਵੇਗਾ, ਸੱਚ ਦੇ ਅਨੁਸਾਰ ਹੀ ਚੱਲਣ ਲੱਗ ਪਵੇਗਾ। ਸੋ ਦੋ ਚੀਜ਼ਾਂ ਨੇ, ਜੂਠ ਤੇ ਝੂਠ, ਇਹ ਦੋਨਾਂ ਨੂੰ ਛੱਡ ਕੇ ਸੱਚ ਤੇ ਸੁੱਚ, ਜਿਹੜੀ ਸੱਚਾਪਨ ਹੈ ਉਹਨੂੰ ਧਾਰਨ ਕਰਨਾ ਤੇ ਸੁਚਮਤਾ ਨੂੰ ਧਾਰਨ ਕਰਨਾ। ਗੁਰਦੇਵ ਪਿਤਾ ਨੇ ਦੱਸਿਆ। ਇਸ ਪੌੜੀ ਦੇ ਰਾਹੀਂ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਨੇ ਕਿ ਉਹ ਅਕਾਲ ਪੁਰਖ ਵਾਹਿਗੁਰੂ ਅਦੁੱਤੀ ਬ੍ਰਹਮ ਸਰਬ ਦਾ ਪ੍ਰਕਾਸ਼ਕ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਹ ਸਦਾ ਹੀ ਇਸ ਸੰਸਾਰ ਤੇ ਵਾਪਰ ਰਿਹਾ ਹੈ। ਇਹ ਸੰਸਾਰ ਪ੍ਰਮਾਤਮਾ ਨੇ ਬਣਾਇਆ ਹੋਇਆ ਹੈ ਤੇ ਪ੍ਰਮਾਤਮਾ ਦਾ ਬਣਾਇਆ ਹੋਇਆ ਹੀ ਜਿਹੜਾ ਸੰਸਾਰ ਹੈ, ਉਹਦੇ ਵਿੱਚ ਜਿਹੜਾ ਵਰਤਾਰਾ ਵਰਤ ਰਿਹਾ ਏ, ਉਹ ਵੀ ਪ੍ਰਮਾਤਮਾ ਦੇ ਚਿੱਤ ਦੇ ਅਨੁਸਾਰ ਹੀ ਵਰਤ ਰਿਹਾ ਏ। ਚਿਤੈ ਅੰਦਰਿ ਸਭੁ ਕੋ, ਇਹ ਸਾਰਾ ਕੁਝ ਹੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਚਿੱਤ ਦੇ ਵਿੱਚ ਹੈ। ਜੋ ਇਹ ਵਰਤਾਰਾ ਇਸ ਸੰਸਾਰ ਤੇ ਵਰਤ ਰਿਹਾ ਏ, ਇਹ ਸਾਰਾ ਕੁਝ ਹੀ ਪ੍ਰਮਾਤਮਾ ਦੇ ਚਿੱਤ ਦੇ ਵਿੱਚ ਹੈ, ਪ੍ਰਮਾਤਮਾ ਦੀ ਯਾਦ ਦੇ ਵਿੱਚ ਹੈ। ਵੇਖ ਨਦਰੀ ਹੇਠ ਚਲਾਇਦਾ, ਤੇ ਸਤਿਗੁਰੂ ਸਾਹਿਬ ਜੀ ਆਪਣੀ ਨਦਰ ਦੇ ਹੇਠ, ਆਪਣੀ ਕਿਰਪਾ ਦੇ ਹੇਠ ਇਹ ਸਾਰਾ ਕੁਝ ਚਲਾ ਰਹੇ ਨੇ। ਇਹ ਸ੍ਰਿਸ਼ਟੀ, ਇਹ ਬ੍ਰਹਿਮੰਡ, ਇਹ ਸਾਰਾ ਖੰਡ ਬ੍ਰਹਿਮੰਡ ਜਿਤਨੇ ਵੀ ਨੇ, ਸਾਰੇ ਨੂੰ ਜਿਹੜਾ ਪਰਮਾਤਮਾ ਆਪ ਹੀ ਚਲਾ ਰਿਹਾ ਹੈ। ਜਿਸ ਪ੍ਰਕਾਰ ਇੱਕ ਪੇਟ ਦੇ ਵਿੱਚ ਕੀੜੇ ਹੁੰਦੇ ਨੇ, ਉਸੇ ਪ੍ਰਕਾਰ ਇਹ ਸਾਰੇ ਬ੍ਰਹਿਮੰਡ ਉਸ ਵਾਹਿਗੁਰੂ ਸਰੂਪ ਦੇ ਅੰਦਰ ਹੀ ਹਨ। ਇਹ ਸਾਰਾ ਕੁਝ ਗਿਆਤ ਹੈ ਜੋ ਇਹ ਚੇਤਨ ਬ੍ਰਹਮ ਦੇ ਅੰਦਰ ਹੈ। ਉਹ ਅਕਾਲ ਪੁਰਖ ਵਾਹਿਗੁਰੂ ਚੇਤਨ ਸਰੂਪ ਹੈ, ਤਾਂ ਉਹ ਸਾਰਾ ਕੁਝ ਹੀ ਚੇਤਨ ਸਰੂਪ ਦੇ ਅੰਦਰ ਹੈ ਅਤੇ ਇਹ ਹੋਰ ਸਾਰਾ ਕੁਝ ਜੜ ਸੰਘਾਤ ਹੈ। ਜੋ ਸਾਰਾ ਕੁਝ ਦਿਸ ਰਿਹਾ ਹੈ, ਇਹ ਜੜ ਹੈ। ਤਾਂ ਉਸ ਪ੍ਰਕਾਰ ਪਰਮੇਸ਼ਰ ਦੀ ਦ੍ਰਿਸ਼ਟੀ ਵਿੱਚ ਹੀ ਇਹ ਸਾਰਾ ਕੁਝ ਹੈ। ਹੁਣ ਚਿੱਤੇ ਦਾ ਅਰਥ ਕਰੀਏ ਤੇ ਚਿੱਤੇ ਦਾ ਅਰਥ ਦਫ਼ਤਰ ਵੀ ਹੁੰਦਾ ਏ। ਇਹ ਜਿਹੜਾ ਸਭ ਕੁਝ ਵਰਤ ਰਿਹਾ ਏ, ਉਹ ਪ੍ਰਮਾਤਮਾ ਦੇ ਦਫ਼ਤਰ ਦੇ ਵਿੱਚ, ਪ੍ਰਮਾਤਮਾ ਦੇ ਲੇਖੇ ਦੇ ਵਿੱਚ ਹੀ ਹੈ। ਉਹ ਚੇਤਨ ਸਰੂਪ ਪਰਮਾਤਮਾ ਅਕਾਲ ਪੁਰਖ ਸਾਰਿਆਂ ਨੂੰ ਵੇਖ ਰਿਹਾ ਏ। ਇਸ ਸੰਸਾਰ ਤੇ ਜੋ ਕੁਝ ਵਾਪਰ ਰਿਹਾ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਵਾਪਰ ਰਿਹਾ ਏ, ਪ੍ਰਮਾਤਮਾ ਦੇ ਭਾਣੇ ਅੰਦਰ ਵਾਪਰ ਰਿਹਾ ਏ। ਚਿੱਤੈ ਅੰਦਰ ਸਭ ਕੋ, ਪ੍ਰਮਾਤਮਾ ਦੇ ਚਿੱਤ ਦੇ ਵਿੱਚ ਸਾਰਾ ਕੁਝ ਹੈ। ਪ੍ਰਮਾਤਮਾ ਆਪਣੀ ਵਡਿਆਈ ਦੇ ਨਾਲ ਇਹ ਸਾਰਾ ਕੁਝ ਜੋ ਇਸ ਸੰਸਾਰ ਤੇ ਹੋ ਰਿਹਾ ਹੈ, ਉਸ ਨੂੰ ਪ੍ਰਮਾਤਮਾ ਚਲਾ ਰਿਹਾ ਹੈ। ਪ੍ਰਮਾਤਮਾ ਦੀ ਨਜ਼ਰ ਹੈ ਤੇ ਇਹ ਜਿਹੜਾ ਸਾਰਾ ਸੰਸਾਰ ਚੱਲ ਰਿਹਾ ਹੈ, ਪ੍ਰਮਾਤਮਾ ਦੀ ਨਜ਼ਰ, ਇਹ ਨਜ਼ਰ ਕਰਕੇ ਹੀ ਇਹ ਸਾਰਾ ਕੁਝ ਵਾਪਰ ਰਿਹਾ ਹੈ। ਆਪੇ ਦੇ ਵਡਿਆਈਆ। ਫਿਰ ਸਤਿਗੁਰੂ ਸਾਹਿਬ ਜੀ ਆਪਣੇ ਗੁਰਮੁਖ ਜਨਾਂ ਨੂੰ, ਆਪਣਿਆਂ ਸੰਤਾਂ ਭਗਤਾਂ ਨੂੰ, ਆਪਣੇ ਰੱਬ ਦੇ ਪਿਆਰਿਆਂ ਨੂੰ, ਉਹਨਾਂ ਨੂੰ ਸ਼ੁਭ ਗੁਣਾਂ ਦੀਆਂ ਵਡਿਆਈਆਂ ਦਿੰਦੇ ਨੇ, ਭਗਤੀ ਦੀਆਂ, ਬ੍ਰਹਮ ਵਿੱਦਿਆ ਦੀਆਂ ਵਡਿਆਈਆਂ ਬਖਸ਼ਦੇ ਨੇ। ਹੁਣ ਇਸ ਸੰਸਾਰ ਦੇ ਜਿਹੜੇ ਮਨੁੱਖ ਦੀ ਵਡਿਆਈ ਹੁੰਦੀ ਹੋਵੇ, ਉਹ ਆਪ ਨਹੀਂ ਹੁੰਦੀ, ਉਹਦੇ ਪਿੱਛੇ ਜਿਹੜਾ ਵਡਿਆਈ ਕਰਨ ਵਾਲਾ ਹੈ ਉਹ ਪਰਮਾਤਮਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਹੀ ਇਸ ਸੰਸਾਰ ਤੇ ਵਡਿਆਈ ਕਰਾਉਣ ਵਾਲਾ ਏ। ਉਹ ਅਕਾਲ ਪੁਰਖ ਵਾਹਿਗੁਰੂ ਹੀ ਐਸਾ ਏ ਜਿਹੜਾ ਇਸ ਸੰਸਾਰ ਤੇ ਮਨੁੱਖ ਨੂੰ ਨੀਵਾਂ ਵਿਖਾਉਣ ਵਾਲਾ ਏ। ਇਹ ਵਡਿਆਈ ਮਨੁੱਖ ਦੀ ਹਰਨ ਵਾਲਾ ਵੀ ਉਹ ਪਰਮਾਤਮਾ ਹੈ ਤੇ ਜਿਹੜਾ ਵਡਿਆਈ ਕਰਾਉਣ ਵਾਲਾ ਉਹ ਵੀ ਪਰਮਾਤਮਾ ਹੈ। ਤੋ ਪਰਮਾਤਮਾ ਆਪੇ ਹੀ ਵਡਿਆਈਆਂ ਦੇ ਰਿਹਾ ਏ ਆਪਣੇ ਭਗਤਾਂ ਨੂੰ, ਆਪਣੇ ਸੇਵਕਾਂ ਨੂੰ, ਆਪਣੇ ਗੁਰਮੁਖ ਜਨਾਂ ਨੂੰ। ਕਿਸ ਪ੍ਰਕਾਰ? ਉਹਨਾਂ ਨੂੰ ਭਗਤੀ ਦੇ ਕੇ, ਜਿਹੜੇ ਭਗਤੀ ਕਰਦੇ ਨੇ ਉਹਨਾਂ ਨੂੰ ਬ੍ਰਹਮ ਵਿੱਦਿਆ ਦੀ ਦਾਤ ਦੇ ਕੇ। ਬ੍ਰਹਮ ਵਿੱਦਿਆ ਕੀ ਹੁੰਦੀ ਹੈ? ਜਿਹੜਾ ਅਧਿਆਤਮ ਨੂੰ ਜਾਣਨਾ। ਇਹ ਸਤਿਗੁਰੂ ਸਾਹਿਬ ਜੀਆਂ ਦੀ ਜਿਹੜੀ ਵਿੱਦਿਆ ਏ, ਸਤਿਗੁਰੂ ਸਾਹਿਬ ਜੀਆਂ ਦੇ ਜਿਹੜੇ ਅਰਥਾਂ ਨੂੰ ਪੜ੍ਹਨਾ, ਇਹ ਜਿਹੜੀ ਵਿੱਦਿਆ ਇਹ ਬ੍ਰਹਮ ਵਿੱਦਿਆ ਏ। ਤੋ ਆਪਣੇ ਭਗਤਾਂ ਨੂੰ ਸਤਿਗੁਰੂ ਗੁਰਦੇਵ ਪਿਤਾ ਬ੍ਰਹਮ ਵਿੱਦਿਆ ਬਖਸ਼ ਕੇ ਉਹਨਾਂ ਨੂੰ ਵਡਿਆਈ ਦਿੰਦਾ ਏ।
ਆਪਣੇ ਭਗਤਾਂ ਦੇ ਕੋਲੋਂ, ਆਪਣੇ ਸੰਤ ਸ਼ਾਂਤ ਚਿੱਤ ਮਹਾਤਮ ਮਹਾਂਪੁਰਸ਼ਾਂ ਦੇ ਕੋਲੋਂ, ਉਹਨਾਂ ਦੇ ਪਾਸੋਂ ਪਰਉਪਕਾਰ ਕਰਵਾ ਕੇ ਉਹਨਾਂ ਨੂੰ ਵਡਿਆਈ ਦਿੰਦਾ ਏ। ਉਹ ਪਰਮਾਤਮਾ ਹੀ ਆਪ ਹੀ ਸਾਰਾ ਕੁਝ ਕਰ ਰਿਹਾ ਹੈ। ਆਪੇ ਹੀ ਕਰਮ ਕਰਾਏਦਾ, ਆਪੇ ਹੀ ਸਾਰਾ ਕੁਝ ਜਿਹੜੇ ਕਰਮ ਕਰਵਾ ਰਿਹਾ ਏ ਮਨੁੱਖ ਦੇ ਕੋਲੋਂ, ਉਹ ਪਰਮਾਤਮਾ ਕਰਵਾ ਰਿਹਾ ਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਨੇ, ਇਹ ਸਾਰਾ ਕੁਝ ਹੀ ਪਰਮਾਤਮਾ ਦੇ ਭਾਣੇ ਦੇ ਵਿੱਚ ਹੈ। ਬਿਨ ਕਰਤਾਰ ਨ ਕਿਰਤਮ ਮਾਨੋ, ਆਦ ਅਜੋਨ ਅਜੈ ਅਬਿਨਾਸੀ ਤੇ ਪਰਮੇਸ਼ਰ ਜਾਨੋ। ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਇੱਕ, ਜਿਹੜਾ ਆਦ, ਜਿਹੜਾ ਅਜੋਨੀ ਹੈ, ਜਿਹੜਾ ਅਜੈ ਹੈ, ਉਹ ਪਰਮੇਸ਼ਰ ਨੂੰ ਜਾਣਨਾ ਕਰੋ ਜਿਹੜਾ ਸਾਰਾ ਕੁਝ ਹੀ ਕਰਨ ਵਾਲਾ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਸਾਰਿਆਂ ਨੂੰ ਦਾਤਾਂ ਦੇਣ ਵਾਲਾ ਉਹ ਪ੍ਰਮਾਤਮਾ ਹੈ। ਆਪ ਹੀ ਉਹ ਕਿਰਪਾ ਕਰਕੇ ਵਡਿਆਈ ਕਰਵਾਉਂਦਾ ਹੈ ਤੇ ਆਪ ਹੀ ਉਹ ਜਿਹੜਾ ਮਨੁੱਖ ਹੈ, ਆਪ ਹੀ ਉਹ ਅਕਾਲ ਪੁਰਖ ਵਾਹਿਗੁਰੂ ਉਹਦੀ ਵਡਿਆਈ ਹਰ ਲੈਂਦਾ ਹੈ ਮਨੁੱਖ ਦੀ। ਪਰਮਾਤਮਾ ਦੇ ਵੱਸ ਦੇ ਵਿੱਚ ਹੈ ਸਾਰਾ ਕੁਝ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੇ, ਅੱਗੇ ਗਿਆ ਨਾ ਸੋ ਹੈ। ਵੱਡਾ ਸਾਹਿਬ ਉਹ ਪ੍ਰਮਾਤਮਾ ਵੱਡਾ ਏ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸਾਹਾ ਪਾਤਸ਼ਾਹ ਨਿਹਚਲ ਚੌਰ ਛੱਤ। ਉਹ ਪ੍ਰਮਾਤਮਾ ਵੱਡਾ ਏ, ਉਹਦਾ ਦਰਬਾਰ ਵੀ ਵੱਡਾ ਏ, ਉਹਦਾ ਨਾਮਨਾ ਵੀ ਵੱਡਾ ਏ, ਤੇ ਜੋ ਕੁਝ ਕਰਵਾਉਂਦਾ ਏ ਉਹ ਆਪ ਵੱਡਾ ਏ, ਉਹ ਪ੍ਰਮਾਤਮਾ ਦੀ ਕਾਰ ਵੀ ਵੱਡੀ ਹੈ। ਕੀਤਾ ਜਾ ਕਾ ਹੋਵੈ, ਪ੍ਰਮਾਤਮਾ ਦਾ ਹੀ ਕੀਤਾ ਹੋ ਰਿਹਾ ਏ, ਹੋਰ ਇੱਥੇ ਕਿਸੇ ਦਾ ਕੋਈ ਵਸ ਨਹੀਂ। ਜੇ ਮਨੁੱਖ ਨੂੰ ਸਤ ਸੰਗਤ ਪ੍ਰਾਪਤ ਹੁੰਦੀ ਹੈ, ਗੁਰੂ ਦੀ ਹਜ਼ੂਰੀ ਪ੍ਰਾਪਤ ਹੁੰਦੀ ਹੈ, ਤੇ ਇਹਦਾ ਮਤਲਬ ਉਹ ਪ੍ਰਮਾਤਮਾ ਆਪ ਕਰਵਾ ਰਿਹਾ ਏ, ਪ੍ਰਮਾਤਮਾ ਦੀ ਕਿਰਪਾ ਏ। ਪ੍ਰਮਾਤਮਾ ਆਪਣੀ ਕਿਰਪਾ ਦੇ ਨਾਲ ਹੀ ਉਹਨੂੰ ਗੁਰੂ ਸਾਹਿਬ ਜੀਆਂ ਦੀ ਜਿਹੜੀ ਸੰਗਤ ਪ੍ਰਾਪਤ ਹੁੰਦੀ ਹੈ ਮਨੁੱਖ ਨੂੰ। ਪ੍ਰਮਾਤਮਾ ਦੀ ਕਿਰਪਾ ਤੋਂ ਬਗੈਰ ਇਸ ਸੰਸਾਰ ਤੇ ਇੱਕ ਪੱਤਾ ਵੀ ਨਹੀਂ ਹਿੱਲਦਾ। ਪਰਮਾਤਮਾ ਦੀ ਕਿਰਪਾ ਤੋਂ ਬਗੈਰ ਇਸ ਸੰਸਾਰ ਦੀ ਇੱਕ ਵੀ ਜਿਹੜੀ ਚੀਜ਼ ਹੈ ਉਹਦੇ ਵਿੱਚ ਬਦਲਾਅ ਨਹੀਂ ਆਉਂਦਾ। ਸਾਰਾ ਕੁਝ ਹੀ ਪਰਮਾਤਮਾ ਦੇ ਵੱਸ ਦੇ ਵਿੱਚ ਹੈ। ਪਰ ਪਰਮਾਤਮਾ ਇਸ ਸੰਸਾਰ ਤੇ ਜਿਹੜੇ ਮਨੁੱਖਾਂ ਨੂੰ ਵਡਿਆਈ ਦਿੰਦਾ ਏ, ਉਹ ਵੀ ਪਰਮਾਤਮਾ ਆਪ ਹੀ ਦਿੰਦਾ ਏ। ਉਹ ਪਰਮਾਤਮਾ ਵੱਡਾ ਹੈ। ਵੱਡੋ ਵੱਡਾ ਵੱਡ ਮੇਦਨੀ, ਉਹ ਵਾਹਿਗੁਰੂ ਅਕਾਲ ਪੁਰਖ ਵੱਡਾ ਹੈ। ਜੋ ਬ੍ਰਹਮਾ ਹੈ, ਜੋ ਵਿਸ਼ਨੂੰ ਹੈ, ਜੋ ਸ਼ਿਵ ਜੀ ਹੈ, ਇਹ ਤਿੰਨ ਦੇਵਤੇ ਪ੍ਰਮੁੱਖ ਨੇ। ਇਹਨਾਂ ਸਾਰਿਆਂ ਤੋਂ ਵੱਡਾ ਹੈ ਉਹ ਅਕਾਲ ਪੁਰਖ ਵਾਹਿਗੁਰੂ। ਫਿਰ ਤਿੰਨ ਅਵਸਥਾਵਾਂ ਹੁੰਦੀਆਂ ਨੇ, ਇੱਕ ਹਿਰਨ ਗਰਭ, ਇੱਕ ਵਿਰਾਟ, ਇੱਕ ਅਭਿਆਕ੍ਰਿਤ। ਉਹ ਇਹ ਤਿੰਨਾਂ ਅਵਸਥਾਵਾਂ ਤੋਂ ਪ੍ਰਮਾਤਮਾ ਵੱਡਾ ਹੈ।
ਉਹ ਪ੍ਰਮਾਤਮਾ ਦੀ ਬਣਾਈ ਹੋਈ ਜਿਹੜੀ ਸ੍ਰਿਸ਼ਟੀ ਹੈ, ਉਹ ਵੀ ਵੱਡੀ ਹੈ। ਤੋ ਸਤਿਗੁਰੂ ਸਾਹਿਬ ਜੀ ਤਿੰਨ ਅਵਸਥਾਵਾਂ ਦੱਸਦੇ ਨੇ। ਹਿਰਨ ਗਰਭ, ਪਹਿਲੀ ਅਵਸਥਾ ਹੈ ਹਿਰਨ ਗਰਭ। ਇਹ ਧਿਆਨ ਦੇ ਨਾਲ ਸੁਣਿਓ, ਇਹ ਥੋੜੀ ਜੀ ਵਿਚਾਰ ਡੂੰਘੀ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਸੁਪਨ ਅਵਸਥਾ, ਇੱਕ ਸੁਖੋਪਤ ਤੇ ਇੱਕ ਜਾਗਰਤ, ਇਹ ਤਿੰਨ ਅਵਸਥਾਵਾਂ। ਤੇ ਦੂਸਰੇ ਬੰਨੇ ਹਿਰਨਾ ਗਰਭ, ਵਿਰਾਟ ਤੇ ਅਭਿਆਕ੍ਰਿਤ। ਇਹ ਤਿੰਨ ਅਵਸਥਾਵਾਂ ਜਿਹੜੀਆਂ ਨੇ, ਉਹ ਤਿੰਨੇ ਤਿੰਨੇ ਅਵਸਥਾਵਾਂ ਨਾਲ ਨਾਲ ਚੱਲਦੀਆਂ ਨੇ। ਸਭ ਤੋਂ ਪਹਿਲੀ ਹੈ ਹਿਰਨਾ ਗਰਭ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਿਆਂ ਦਾ ਪ੍ਰਕਾਸ਼ਕ ਹੈ, ਸਾਰੇ ਜੀਵਾਂ ਦਾ ਜਿਹੜਾ ਰਚਨ ਕਰਤਾ ਏ, ਸਾਰਾ ਕੁਝ ਹੀ ਉਹ ਅਕਾਲ ਪੁਰਖ ਵਾਹਿਗੁਰੂ ਹੈ। ਉਹ ਬ੍ਰਹਮਾ ਜੀ ਤੋਂ ਵੀ ਵੱਡਾ, ਸ਼ਿਵ ਜੀ ਤੋਂ ਵੀ ਵੱਡਾ, ਤੇ ਉਸ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਵਿਸ਼ਨੂੰ ਤੋਂ ਵੀ ਵੱਡਾ ਏ, ਸਾਰਿਆਂ ਤੋਂ ਵੱਡਾ ਏ। ਉਹ ਪ੍ਰਮਾਤਮਾ ਦੀ ਬਣਾਈ ਹੋਈ ਜਿਹੜੀ ਸ੍ਰਿਸ਼ਟੀ ਹੈ, ਉਹ ਪ੍ਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਵੀ ਵੱਡੀ ਹੈ। ਮੇਦਨੀ, ਮੇਦਨੀ ਕਹਿੰਦੇ ਨੇ ਧਰਤੀ ਨੂੰ, ਪ੍ਰਮਾਤਮਾ ਦੀ ਬਣਾਈ ਹੋਈ ਧਰਤੀ ਵੀ ਵੱਡੀ। ਉਹ ਪ੍ਰਮਾਤਮਾ ਵੱਡਾ ਅਕਾਲ ਪੁਰਖ, ਉਹਦਾ ਤਖਤ ਵੀ ਸੱਚਾ ਏ ਤੇ ਸਦਾ ਰਹਿਣ ਵਾਲਾ ਉਹਦਾ ਤਖਤ ਹੈ, ਕਦੇ ਉਹ ਮਿਟਣ ਵਾਲਾ ਨਹੀਂ ਹੈ। ਜਿਹੜੇ ਪ੍ਰਮਾਤਮਾ ਦਾ ਤਖਤ ਹੈ, ਉਹ ਕਦੇ ਮਿਟਣ ਵਾਲਾ ਨਹੀਂ। ਇਸ ਸੰਸਾਰ ਤੇ ਕਈ ਰਾਜੇ ਆਏ, ਕਈ ਗਏ, ਉਹਨਾਂ ਦੇ ਤਖਤ ਰਹੇ, ਪਰ ਨਹੀਂ, ਉਹਨਾਂ ਦੇ ਤਖਤ ਵੀ ਨਹੀਂ ਰਹੇ, ਉਹਨਾਂ ਦਾ ਨਾਮ ਵੀ ਨਹੀਂ ਰਿਹਾ ਇਸ ਸੰਸਾਰ ਤੇ। ਪਰ ਜਿਹੜਾ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਉਹ ਵੱਡਾ ਏ, ਉਹ ਸਾਰਿਆਂ ਦਾ ਪ੍ਰਕਾਸ਼ਕ ਹੈ, ਉਹਦਾ ਨਾਮ ਸਦਾ ਰਹਿਣ ਵਾਲਾ ਏ। ਉਹ ਹਿਰਨ ਗਰਭ, ਵਿਰਾਟ ਤੇ ਅਭਿਆਕ੍ਰਿਤ ਤੋਂ ਵੀ ਵੱਡਾ ਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਜਦੋਂ ਸੁਪਨ ਅਵਸਥਾ ਹੁੰਦੀ ਹੈ, ਪਹਿਲੀ ਅਵਸਥਾ ਹੈ ਸੁਪਨ ਤੇ ਇੱਧਰ ਹਿਰਨ ਗਰਭ। ਜਿਹੜੀ ਸੁਪਨ ਅਵਸਥਾ ਏ, ਉਹ ਸਾਰਿਆਂ ਦੀ ਜਿਹੜੀ ਸੁਪਨ ਅਵਸਥਾ ਏ, ਉਹਨੂੰ ਜਿਹੜਾ ਪ੍ਰਕਾਸ਼ ਦਾ ਨਾਮ ਕਰਨ ਵਾਲਾ ਏ ਤੇ ਉਹ ਅਕਾਲ ਪੁਰਖ ਵਾਹਿਗੁਰੂ ਹੈ। ਉਹ ਸਾਰਿਆਂ ਦਾ ਜਿਹੜਾ ਨਾਮਕਰਨ ਕਰਨ ਵਾਲਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਹੈ ਸੁਪਨ ਅਵਸਥਾ ਦੇ ਵਿੱਚ। ਤੋ ਹਿਰਨ ਦਾ ਅਰਥ ਕਰੀਏ ਤੇ ਇਹ ਭਾਵ ਕਿ ਅੰਡੇ ਵਿੱਚ ਹੋਣ ਵਾਲਾ। ਤੋ ਇਸ ਪ੍ਰਕਾਰ ਸਾਰਿਆਂ ਜੀਵਾਂ ਦਾ ਮਾਲਕ, ਆਕਾਸ਼ ਅਤੇ ਧਰਤੀ ਦਾ ਥੰਮ, ਆਤਮਾ ਦਾ ਦਾਤਾ, ਦੇਵਤਿਆਂ ਦਾ ਜਿਹੜਾ ਦੇਵਤਾ ਏ, ਸਾਰੇ ਜੀਵਾਂ ਨੂੰ ਆਤਮਾ ਬਖਸ਼ਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹ ਹਿਰਨ ਗਰਭ ਤੋਂ ਵੀ ਵੱਡਾ ਏ। ਹਿਰਨ ਗਰਭ ਭਾਵ ਜਿਹੜਾ ਨਾਮ ਦੇਣ ਵਾਲਾ ਇਸ ਜੀਵਾਂ ਨੂੰ, ਜਿਹੜਾ ਨਾਮ ਬਖਸ਼ਣ ਵਾਲਾ ਏ। ਤੇ ਮਨੂ ਸਮ੍ਰਿਤੀ ਦੇ ਵਿੱਚ ਲਿਖਿਆ ਏ ਕਿ ਹਿਰਨਾ ਗਰਭ ਜਿਹੜਾ ਹੈ, ਉਹ ਬ੍ਰਹਮਾ ਦਾ ਹੈ, ਜੋ ਸੂਰਜ ਜਿਹਾ ਪ੍ਰਕਾਸ਼ਕ ਇੱਕ ਸੁਨਹਿਰੀ ਆਂਡੇ ਵਿੱਚੋਂ ਪਹਿਲੇ ਪਹਿਲ ਪੈਦਾ ਹੋਇਆ।
ਤੋ ਉਹ ਜਿਹੜਾ ਬ੍ਰਹਮਾ ਹੈ, ਉਹ ਸੁਨਹਿਰੀ ਆਂਡੇ ਦੇ ਵਿੱਚੋਂ ਪੈਦਾ ਹੋਇਆ। ਇੱਕ ਸਾਲ ਉਹ ਆਂਡੇ ਦੇ ਵਿੱਚ ਹੀ ਰਿਹਾ ਤੇ ਚਿੱਤ ਦੀ ਇੱਛਾ ਦੇ ਅਨੁਸਾਰ ਉਹ ਦੋ ਹਿੱਸਿਆਂ ਦੇ ਵਿੱਚ ਬਾਹਰ ਨਿਕਲ ਕੇ ਆਇਆ। ਦੂਸਰਾ ਹੈ ਵਿਰਾਟ। ਉਹ ਅਕਾਲ ਪੁਰਖ ਵਾਹਿਗੁਰੂ ਜਿਸ ਪ੍ਰਕਾਰ ਇੱਕ ਬਾਗ ਹੁੰਦਾ ਏ, ਬਾਗ ਦੇ ਵਿੱਚ ਇੱਕ ਰੁੱਖ ਦਾ ਨਾਂ ਲਈਏ ਤੇ ਉਹ ਇੱਕ ਰੁੱਖ ਹੈ, ਜੇ ਉਹ ਵਾਹਵਾ ਰੁੱਖਾਂ ਦਾ ਨਾਮ ਲਈਏ ਤੇ ਉਹ ਬਾਗ ਬਣ ਜਾਂਦਾ ਏ। ਇਸੇ ਪ੍ਰਕਾਰ ਇਹ ਸਾਰਾ ਜਿਹੜਾ ਬ੍ਰਹਿਮੰਡ ਹੈ, ਬ੍ਰਹਿਮੰਡ ਨੂੰ ਸੁਖੋਪਤ ਅਵਸਥਾ ਦੇ ਵਿੱਚ ਕਰਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਵਿਰਾਟ ਹੈ। ਵਿਰਾਟ ਤੋਂ ਵੀ ਉਹ ਪ੍ਰਮਾਤਮਾ ਵੱਡਾ ਹੈ। ਅੱਗੇ ਆ ਗਿਆ ਅਵਿਆਕ੍ਰਿਤ ਤੇ ਉਧਰ ਤੀਸਰੀ ਅਵਸਥਾ ਆ ਗਈ ਜਾਗਰਤ। ਜਾਗਰਤ ਭਾਵ ਜਾਗ ਜਾਣਾ, ਜਿਸ ਨੂੰ ਗਿਆਨ ਹੋ ਜਾਣਾ, ਉਹ ਪ੍ਰਮਾਤਮਾ ਗਿਆਨ ਤੋਂ ਵੀ ਵੱਡਾ ਹੈ। ਇਹ ਤਿੰਨੇ ਅਵਸਥਾਵਾਂ ਤੋਂ ਵੱਡਾ ਹੈ ਪ੍ਰਮਾਤਮਾ। ਵੱਡੋ ਵੱਡਾ ਵੱਡ ਮੇਦਨੀ, ਸਿਰੇ ਸਿਰ ਧੰਦੈ ਲਾਏ ਦਾ। ਉਹ ਅਕਾਲ ਪੁਰਖ ਵਾਹਿਗੁਰੂ ਜਿਹਨੇ ਇਸ ਸੰਸਾਰ ਤੇ ਮਨੁੱਖ ਨੂੰ ਧੰਦੇ ਤੇ ਲਾਇਆ ਹੋਇਆ ਏ, ਕੰਮ ਕਾਜ ਬਖਸ਼ੇ ਹੋਏ ਨੇ, ਉਹ ਕੰਮਾਂ ਦੇ ਅਨੁਸਾਰ ਜਿਹੜਾ ਮਨੁੱਖ ਕਰਮ ਕਰਦਾ ਏ। ਅਕਾਲ ਪੁਰਖ ਵਾਹਿਗੁਰੂ ਵੱਡਾ ਏ, ਉਹਦੀ ਬਣਾਈ ਹੋਈ ਜਿਹੜੀ ਇਹ ਧਰਤੀ ਹੈ ਉਹ ਵੀ ਵੱਡੀ ਹੈ। ਉਹ ਪ੍ਰਮਾਤਮਾ ਨੇ ਆਪ ਹੀ ਮਨੁੱਖ ਨੂੰ ਜਿਹੜਾ ਧੰਦੇ ਤੇ ਲਾਇਆ ਹੋਇਆ ਏ, ਕੰਮਾਂ ਤੇ ਲਾਇਆ ਹੋਇਆ ਏ। ਉਹ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਹਨ, ਨਦਰ ਉਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਏਦਾ। ਤੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਐਸਾ ਹੈ, ਜੇ ਉਹ ਆਪਣੀ ਨਜ਼ਰ ਉਪੱਠੀ ਕਰ ਦੇਵੇ, ਭਾਵ ਨਜ਼ਰ ਨੂੰ ਪੁੱਠੀ ਕਰ ਦੇਵੇ। ਕਿਸੇ ਤੇ ਨਜ਼ਰ ਹੋਵੇ ਨਾ ਨਜ਼ਰ, ਉਹਨੂੰ ਖੁਸ਼ੀਆਂ ਬਖਸ਼ ਦਿੰਦਾ ਏ, ਉਹਨੂੰ ਚੰਗਾ ਜੀਵਨ ਬਖਸ਼ ਦਿੰਦਾ ਏ ਜਿੱਤੇ ਨਜ਼ਰ ਹੋ ਜਾਵੇ। ਜਿੱਤੇ ਨਜ਼ਰ ਨਾ ਹੋਵੇ ਨਾ ਨਜ਼ਰ, ਜੇ ਨਜ਼ਰ ਉਹ ਪੁੱਠੀ ਪੈ ਜਾਵੇ ਤੇ ਵੱਡੇ ਵੱਡੇ ਜਿਹੜੇ ਰਾਜੇ ਨੇ ਨਾ ਰਾਜੇ, ਉਹਨਾਂ ਨੂੰ ਵੀ ਘਾਹ ਚਰਨ ਲਾ ਦਿੰਦਾ ਏ। ਇੱਕ ਗੁਰੂ ਕਾ ਸਿੱਖ ਇਹ ਪੰਕਤੀ ਨੂੰ ਪੜ੍ਹਦਾ ਹੋਇਆ ਰਸਤੇ ਵਿੱਚ ਜਾ ਰਿਹਾ ਸੀ। ਇਹ ਜਿਹੜਾ ਬਚਨ ਸ਼ਾਹਜਹਾਂ ਨੇ ਸੁਣ ਲਿਆ। ਇਹ ਜੋ ਬਚਨ ਸ਼ਾਹਜਹਾਂ ਨੇ ਜਦੋਂ ਸੁਣਿਆ ਤੇ ਸੁਣ ਕੇ ਉਹ ਸਿੱਖ ਨੂੰ ਕਹਿਣ ਲੱਗਾ ਕਿ ਇਹ ਕਿਸ ਪ੍ਰਕਾਰ ਹੋ ਸਕਦਾ। ਉਹ ਤਰਕ ਕਰਨ ਲੱਗਾ ਕਿ ਇਹ ਕਿਸ ਪ੍ਰਕਾਰ ਹੋ ਸਕਦਾ ਕਿ ਜਿਹੜਾ ਰਾਜਾ ਏ, ਜਿਹੜਾ ਬਾਦਸ਼ਾਹ ਏ, ਉਹਨੂੰ ਵੀ ਘਾਹ ਚਰਨਾ ਪੈ ਜਾਵੇ। ਤੇ ਉਹ ਕਹਿੰਦਾ ਸਾਡੇ ਗੁਰੂ ਨੇ ਤੇ ਇਹੀ ਲਿਖਿਆ ਏ। ਉਹ ਸਿੱਖ ਨੇ ਜਵਾਬ ਦਿੱਤਾ। ਕੁਝ ਸਮਾਂ ਬਤੀਤ ਹੋਇਆ, ਔਰੰਗਜ਼ੇਬ ਨੇ ਰਾਜ ਲੈ ਲਿਆ, ਦਾਰਾ ਸ਼ਿਕੋਹ ਸੀ ਉਹ ਭੱਜ ਗਿਆ, ਉਹਨੇ ਬਗਾਵਤ ਕਰਤੀ, ਉਹ ਚਲਾ ਗਿਆ। ਉਸ ਤੋਂ ਬਾਅਦ ਬਚਿਆ ਸ਼ਾਹਜਹਾਂ ਤੇ ਸ਼ਾਹਜਹਾਂ ਨੂੰ ਔਰੰਗਜ਼ੇਬ ਨੇ ਕੈਦ ਕਰ ਲਿਆ। ਕੈਦ ਕਰਕੇ ਦਿੱਲੀ ਤੋਂ ਆਗਰੇ ਲਿਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਇਹਨੂੰ ਭੁੱਖ ਬੜੀ ਲੱਗੀ ਤੇ ਇਹਨੇ ਕਿਹਾ ਕਿ ਮੈਂ ਜਿਹੜਾ ਇਹ ਪਿਸ਼ਾਬ ਕਰਨਾ ਹੈ ਤੇ ਮੈਨੂੰ ਤੁਸੀਂ ਛੱਡ ਦੇਵੋ। ਉਹ ਆਇਆ, ਉਹਨੇ ਇਸੇ ਬਹਾਨੇ ਉਹਨੇ ਸੋਚਿਆ ਕਿ ਹੁਣ ਮੈਂ ਕੁਝ ਖਾ ਲਵਾਂ। ਉਹਦੇ ਦੋਨੇ ਹੱਥ ਬੱਝੇ ਹੋਏ ਸੀ ਤੇ ਫਿਰ ਉੱਥੇ ਅੱਗੇ ਚਣਿਆਂ ਦਾ ਖੇਤ ਸੀ ਤੇ ਉਹਦੇ ਹੱਥ ਬੱਝੇ ਹੋਣ ਕਰਕੇ ਉਹ ਹੱਥਾਂ ਦੇ ਨਾਲ ਤੋੜ ਕੇ ਨਹੀਂ ਖਾਧਾ, ਜਿੱਦਾਂ ਘਾਹ ਚਰੀਦਾ ਹੈ ਨਾ ਉੱਦਾਂ ਹੀ ਫਿਰ ਉਹਨੇ ਉਹ ਚਣੇ ਦੇ ਜਿਹੜਾ ਸੀ ਉਹ ਗੁੱਛਾ ਖਾਧਾ। ਇਸ ਪ੍ਰਕਾਰ ਜੇ ਗੁਰੂ ਦੀ ਕਿਰਪਾ ਨਾ ਹੋਵੇ ਤੇ ਵੱਡੇ ਵੱਡੇ ਰਾਜਿਆਂ ਨੂੰ ਘਾਹ ਚਰਨ ਲਾ ਦਿੰਦਾ ਹੈ। ਵੱਡੇ ਵੱਡੇ ਸੁਲਤਾਨ ਜਿਹੜੇ ਨੇ, ਬਾਦਸ਼ਾਹ ਨੇ, ਉਹਨਾਂ ਦੀ ਜਿਹੜੀ ਦਿੱਤੀ ਹੋਈ ਵਡਿਆਈ ਉਹ ਵਾਪਸ ਲੈ ਲੈਂਦਾ ਏ, ਉਹਨਾਂ ਨੂੰ ਘਾਹ ਵੀ ਖਾਣਾ ਪੈ ਜਾਂਦਾ ਏ। ਤੇ ਜੇ ਨਦਰ ਹੋ ਜਾਵੇ ਤੇ ਗੁਰਦੇਵ ਪਿਤਾ ਬਖਸ਼ਿਸ਼ ਕਰਕੇ ਦੱਸਦੇ, ਲੱਖ ਖੁਸ਼ੀਆਂ ਪਾਤਸ਼ਾਹੀਆ। ਜੇ ਸਤਿਗੁਰ ਨਦਰ ਕਰੇ, ਗੁਰਦੇਵ ਪਿਤਾ ਨਦਰ ਕਰੇ ਤੇ ਜਿਹੜੀਆਂ ਖੁਸ਼ੀਆਂ ਨੇ ਉਹ ਮਨੁੱਖ ਨੂੰ ਮਿਲ ਜਾਂਦੀਆਂ ਨੇ, ਜਿਹੜੀਆਂ ਪਾਤਸ਼ਾਹੀਆਂ ਨੇ ਉਹ ਮਨੁੱਖ ਨੂੰ ਮਿਲ ਜਾਂਦੀਆਂ ਨੇ ਜੇ ਗੁਰਦੇਵ ਪਿਤਾ ਨੇ ਨਦਰ ਕਰ ਦਿੱਤੀ। ਉਹ ਪ੍ਰਮਾਤਮਾ ਦੀ ਨਦਰ ਹੀ ਸਾਰਾ ਕੁਝ ਹੈ। ਨਦਰ ਦੇ ਅੰਦਰ ਹੀ ਇਹ ਸ੍ਰਿਸ਼ਟੀ ਚੱਲ ਰਹੀ ਹੈ। ਨਦਰੀ ਦੇ ਅੰਦਰ ਮਨੁੱਖ ਨੂੰ ਵਡਿਆਈ ਮਿਲ ਰਹੀ ਹੈ, ਨਦਰ ਦੇ ਵਿੱਚ ਹੀ ਮਨੁੱਖ ਦੀ ਜਿਹੜੀ ਵਡਿਆਈ ਉਹ ਖੁੱਸ ਰਹੀ ਹੈ। ਸਾਰਾ ਕੁਝ ਹੀ ਪ੍ਰਮਾਤਮਾ ਦੀ ਨਦਰ ਦੇ ਵਿੱਚ ਹੈ, ਕਿਰਪਾ ਦੇ ਵਿੱਚ ਹੈ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ, ਦਰ ਮੰਗਨ ਭਿੱਖ ਨਾ ਪਾਏਦਾ। ਫਿਰ ਐਸੇ ਵੀ ਨੇ ਮਨੁੱਖ, ਉਹ ਦਰਾਂ ਦਰਾਂ ਤੇ ਠੋਕਰਾਂ ਖਾਂਦੇ ਨੇ, ਉਹਨਾਂ ਨੂੰ ਭੀਖ ਵੀ ਨਹੀਂ ਮਿਲਦੀ, ਭਿੱਛਾ ਵੀ ਨਹੀਂ ਮਿਲਦੀ, ਉਹਨਾਂ ਨੂੰ ਮੰਗ ਕੇ ਰੋਟੀ ਵੀ ਨਹੀਂ ਮਿਲਦੀ ਜੇ ਗੁਰੂ ਦੀ ਨਜ਼ਰ ਨਾ ਹੋਵੇ। ਐਸੀ ਹੈ ਸਤਿਗੁਰੂ ਸਾਹਿਬ ਜੀਆਂ ਦੀ ਨਜ਼ਰ। ਜੇ ਨਜ਼ਰ ਹੋ ਜਾਵੇ ਤੇ ਸੰਸਾਰ ਤੇ ਵਡਿਆਈ ਮਿਲਦੀ ਹੈ, ਜੇ ਨਜ਼ਰ ਨਾ ਹੋਵੇ ਤੇ ਵੱਡੇ ਵੱਡੇ ਰਾਜਿਆਂ ਨੂੰ ਘਾਹ ਚਰਨ ਲਾ ਦਿੰਦਾ ਏ। ਜੇ ਨਜ਼ਰ ਨਾ ਹੋਵੇ ਤੇ ਵੱਡੇ ਵੱਡੇ ਰਾਜਿਆਂ ਨੂੰ ਜੇ ਭੀਖ ਮੰਗਣੀ ਪੈ ਜਾਵੇ, ਉਹਨਾਂ ਨੂੰ ਭੀਖ ਵੀ ਨਹੀਂ ਮਿਲਦੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਹਨ, ਸਾਰਾ ਕੁਝ ਹੀ ਪ੍ਰਮਾਤਮਾ ਦੀ ਕਿਰਪਾ ਹੈ ਤੇ ਕਿਰਪਾ ਦੇ ਪਾਤਰ ਉਹ ਬਣਦੇ ਨੇ ਜਿਨ੍ਹਾਂ ਤੇ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਹੋਵੇ। ਹੁਣ ਕਿਰਪਾ ਦਾ ਕਿੱਦਾਂ ਪਤਾ ਲੱਗੇਗਾ? ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੇ ਅੰਦਰ ਬਚਨ ਆਉਂਦਾ, ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਪਰਮ ਝੋਟਾ ਖਾਵਹਿ। ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਿਰਪਾ ਦਾ ਪਤਾ ਤਾਂ ਲੱਗਦਾ ਏ ਜੇ ਗੁਰੂ ਦੀ ਸੰਗਤ ਪ੍ਰਾਪਤ ਹੋ ਜਾਵੇ। ਵਡਭਾਗੀ ਵੱਡਿਆਂ ਭਾਗਾਂ ਵਾਲੇ ਨੇ, ਵੱਡੇ ਭਾਗ ਕਿਹਨਾਂ ਦੇ? ਜਿਨ੍ਹਾਂ ਤੇ ਕਿਰਪਾ ਏ, ਉਹਨਾਂ ਨੂੰ ਸੰਗਤ ਦੀ ਪ੍ਰਾਪਤੀ ਹੋ ਜਾਂਦੀ ਹੈ।
ਤੇ ਜਿਹੜੇ ਭਾਗਾਂ ਤੋਂ ਬਗੈਰ ਨੇ, ਜਿਨ੍ਹਾਂ ਦੇ ਭਾਗ ਨਹੀਂ ਚੰਗੇ, ਉਹਨਾਂ ਨੂੰ ਫਿਰ ਉਹ ਦਰਾਂ ਦਰਾਂ ਤੇ ਠੋਕਰਾਂ ਖਾਂਦੇ ਫਿਰਦੇ ਨੇ, ਉਹਨਾਂ ਨੂੰ ਸੰਗਤ ਨਹੀਂ ਪ੍ਰਾਪਤ ਹੁੰਦੀ। ਕਈ ਤੇ ਐਸੇ ਵੀ ਮਨੁੱਖ ਹੋਣਗੇ ਜਿਹੜੇ ਗੇਟ ਤੋਂ ਹੀ ਮੁੜ ਜਾਣਗੇ, ਉਹਨਾਂ ਨੂੰ ਸੰਗਤ ਨਹੀਂ ਪ੍ਰਾਪਤ ਹੋਣੀ, ਕਿਉਂਕਿ ਹਾਜ਼ਰੀ ਦਰਬਾਰ ਦੇ ਅੰਦਰ ਲੱਗਣੀ ਹੈ, ਬਾਹਰ ਹਾਜ਼ਰੀ ਨਹੀਂ। ਸਤਿਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਦੇ ਵਿੱਚ ਹਾਜ਼ਰੀ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਜਿਨ੍ਹਾਂ ਤੇ ਨਦਰ ਹੈ ਉਹਨਾਂ ਨੂੰ ਸੰਗਤ ਦੀ ਵੀ ਪ੍ਰਾਪਤੀ ਹੋ ਜਾਂਦੀ ਹੈ, ਪ੍ਰਮਾਤਮਾ ਦੀ ਸੰਗਤ ਪ੍ਰਾਪਤ ਹੁੰਦੀ ਹੈ, ਉਹ ਵੱਡਿਆਂ ਭਾਗਾਂ ਵਾਲੇ ਨੇ। ਜਿਨ੍ਹਾਂ ਤੇ ਨਦਰ ਨਾ ਹੋਵੇ, ਜਿਨ੍ਹਾਂ ਤੇ ਕਿਰਪਾ ਨਾ ਹੋਵੇ, ਫਿਰ ਉਹਨਾਂ ਦੀ ਐਸੀ ਮੱਤ ਵੱਜਦੀ ਹੈ, ਉਹ ਗੁਰਦੁਆਰੇ ਦੇ ਗੇਟ ਤੋਂ ਵੀ ਵਾਪਸ ਮੁੜ ਜਾਂਦੇ ਨੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਨੇ। ਸਤਿਗੁਰੂ ਸਾਹਿਬ ਜੀਆਂ ਦੇ ਪਾਵਨ ਬਚਨਾਂ ਦੀ ਜਿਹੜੀ ਵਿਚਾਰ ਹੈ ਸਾਡੇ ਹਿਰਦਿਆਂ ਦੇ ਵਿੱਚ ਵਸ ਜਾਵੇ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਣੀਆਂ ਸੁਭਾਵਿਕ ਹੀ ਹੈ, ਬੇਅੰਤ ਭੁੱਲਾਂ ਹੋ ਗਈਆਂ। ਸਤਿਗੁਰੂ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਨਦਰ ਉਪੱਠੇ ਜੇ ਕਰੇ ਸੁਲਤਾਨਾ ਕਾਹੂ ਕਰਾਏ ਦਾ, ਦਰ ਮੰਗਨ ਭਿਖ ਨ ਪਾਏ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ।